Punjab ਦੇ ਕਰੀਬ ਅੱਠ ਜ਼ਿਲ੍ਹੇ, 300 ਤੋਂ ਵੱਧ ਪਿੰਡ, ਲੱਖਾਂ ਕਿੱਲੇ ਫਸਲ ਤੇ ਅਨੇਕਾਂ ਲੋਕ ਘਰੋਂ ਬੇਘਰ ਤੇ ਅਨੇਕਾਂ ਜਿਹੜੇ ਪਸ਼ੂ ਏ ਉਹ ਮਾਰੇ ਜਾ ਚੁੱਕੇ ਨੇ ਤੇ ਪੰਜਾਬ ਇਸ ਟਾਈਮ ਹੜ੍ਹਾਂ ਦੀ ਸਥਿਤੀ ਦੇ ਵਿੱਚ ਜੂਝ ਰਿਹਾ। ਚਾਵਾਂ ਨਾਲ ਬਣਾਏ ਹੋਏ ਘਰ ਢਹਿ ਚੁੱਕੇ ਨੇ ਤੇ ਬਹੁਤ ਹੀ ਭਾਰੀ ਨੁਕਸਾਨ ਹੋ ਚੁੱਕਾ ਹੈ ਤੇ ਅਜੇ ਹੋ ਵੀ ਰਿਹਾ। ਜਿਹੜੇ ਵੀ ਬੰਨ੍ਹ ਰਾਵੀ, ਬਿਆਸ, satluj ਦਰਿਆਵਾਂ ਦੇ ਉੱਪਰ ਬਣਾਏ ਗਏ ਸੀ, ਕਈ ਤਾਂ ਢਹਿ ਚੁੱਕੇ ਆ ਤੇ ਕਈਆਂ ਨੂੰ ਬਚਾਉਣ ਵਾਸਤੇ ਕੋਸ਼ਿਸ਼ਾਂ ਚੱਲ ਰਹੀਆਂ, ਪਰ ਫਿਰ ਵੀ ਪਾਣੀ ਲੋਕਾਂ ਦੇ ਘਰਾਂ ਵਿੱਚ ਵੜ ਚੁੱਕਾ। ਅਜੇ ਵੀ ਡੈਮਾਂ ਦੇ ਸੰਚਾਲਕਾਂ ਵੱਲੋਂ ਪਾਣੀ ਹੋਰ ਛੱਡਣ ਦੀਆਂ ਵਾਰ-ਵਾਰ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ। ਕੀ ਇਹਨੂੰ ਆਪਾਂ ਕੁਦਰਤੀ ਆਫਤ ਕਹਿ ਸਕਦੇ ਹਾਂ ਜਾਂ ਫਿਰ ਮੈਨ-ਮੇਡ, ਕਿ Punjab ਨੂੰ ਬਰਬਾਦ ਕਰਨ ਦਾ ਇੱਕ ਤਰੀਕਾ ਲੱਭਿਆ ਹੋਇਆ? ਇਸ ਵਿਸ਼ੇ ਤੇ ਆਪਾਂ ਪੂਰੀ ਗੱਲਬਾਤ ਕਰਾਂਗੇ ਤੇ ਵੀਡੀਓ ਨੂੰ ਪੂਰੀ ਧਿਆਨ ਨਾਲ ਦੇਖਣਾ। ਸੰਨ 1988 ਵਿੱਚ ਵੀ ਹੜ੍ਹ ਆਏ, ਸੰਨ 1993 ਵਿੱਚ ਤੇ ਫਿਰ ਸੰਨ 2019 ਵਿੱਚ ਤੇ ਇਸ ਤੋਂ ਇਲਾਵਾ 2023 ਵਿੱਚ ਤੇ ਹੁਣ 2025 ਵਿੱਚ ਵੀ Punjab ਨੂੰ ਹੜ੍ਹਾਂ ਦੀ ਮਾਰ ਝੱਲਣੀ ਪੈ ਰਹੀ ਹੈ। ਵਾਰ-ਵਾਰ Punjab ਦੇ ਲੋਕਾਂ ਦੀ ਬਰਬਾਦੀ ਹੋਈ। 2023 ਵਾਲੇ ਹੜ੍ਹਾਂ ਤੋਂ ਅਜੇ ਲੋਕ ਉੱਭਰੇ ਨਹੀਂ, ਜ਼ਮੀਨਾਂ ਅਜੇ ਪੱਧਰੀਆਂ ਵੀ ਨਹੀਂ ਸੀ ਹੋਈਆਂ ਤੇ ਆਫਤ 2025 ਦੇ ਵਿੱਚ ਫਿਰ ਸਿਰ ਤੇ ਆਣ ਖੜ੍ਹੀ। ਹੜ੍ਹਾਂ ਦੀ ਮਾਰ ਨਾਲ ਲੋਕਾਂ ਦੇ ਡੰਗਰ ਮਾਰੇ ਗਏ, ਸਿੰਚਾਈ ਲਈ ਕੀਤੇ ਹੋਏ ਬੋਰ ਜ਼ਮੀਨ ਵਿੱਚ ਧੱਸ ਗਏ ਤੇ ਜਿਹੜੀ ਜ਼ਮੀਨ ਸੀ ਸਿੰਚਾਈ ਵਾਸਤੇ ਉਹ ਸਾਰੀ ਉੱਚੀ ਨੀਵੀਂ ਹੋ ਗਈ ਤੇ ਰੇਤ ਦੇ ਵੱਡੇ ਵੱਡੇ ਟਿੱਬੇ ਬਣ ਗਏ ਤੇ ਕਿਤੇ ਖੂਹ ਬਣ ਗਏ। ਜਿਹੜੇ ਲੋਕ ਖੇਤੀ ਤੇ ਨਿਰਭਰ ਕਰਦੇ ਨੇ, ਆਉਣ ਵਾਲੇ 3-4 ਸਾਲ ਲਈ ਡਾਵਾਂ ਡੋਲ ਹੋ ਜਾਂਦੇ ਨੇ ਤੇ ਜਿਹੜੀ ਉਪਜਾਊ ਜ਼ਮੀਨ ਉੱਚੀ ਨੀਵੀਂ ਹੋ ਜਾਂਦੀ ਹੈ, ਉਹਨੂੰ ਪੱਧਰ ਕਰਨ ਤੇ, ਭਾਵ ਕਿ ਉਪਜਾਊ ਬਣਾਉਣ ਵਾਸਤੇ ਖਰਚਾ ਵੀ ਬਹੁਤ ਆਉਂਦਾ। 2023 ਦੇ ਵਿੱਚ ਜਦੋਂ ਹੜ੍ਹ ਆਏ ਸੀ, ਜਿਹੜੇ ਬੁੱਧੀਜੀਵ, ਭਾਵ ਕਿ ਜਿਨ੍ਹਾਂ ਨੇ ਡੈਮਾਂ ਦੇ ਪ੍ਰਬੰਧਕ ਦੇ ਵਿੱਚ ਕੰਮ ਕੀਤਾ ਹੋਇਆ ਸੀ, ਤੇ ਉਹਨਾਂ ਨੇ ਰਿਪੋਰਟਾਂ ਪੇਸ਼ ਕੀਤੀਆਂ ਸੀ, ਜੇਕਰ ਜਿਹੜਾ ਡੈਮਾਂ ਦਾ ਪਾਣੀ ਸਮੇਂ-ਸਮੇਂ ਸਿਰ ਤੇ ਰਿਲੀਜ਼ ਕੀਤਾ ਜਾਵੇ ਤੇ ਕਾਫੀ ਹੱਦ ਤੀਕਰ ਇਹੋ ਜਿਹੀ ਹੜ੍ਹਾਂ ਦੀ ਮਾਰ ਤੋਂ ਬਚਿਆ ਜਾ ਸਕਦਾ। ਹਿਮਾਚਲ ਜਾਂ ਉੱਤਰਾਖੰਡ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ, ਆਫਤਾਂ ਆਈਆਂ, ਇਸ ਤੋਂ ਅੰਦਾਜ਼ਾ ਲੱਗ ਚੁੱਕਾ ਸੀ ਆਉਣ ਵਾਲੇ ਦਿਨ Punjab ਲਈ ਚੰਗੇ ਨਹੀਂ ਹੋਣਗੇ। ਜਿਹੜੇ ਵੀ Punjab ਦੇ ਡੈਮਾਂ ਦਾ ਮੈਨੇਜਮੈਂਟ ਕਰਦੇ ਨੇ, ਉਹਨਾਂ ਨੂੰ ਇਸ ਗੱਲ ਦਾ ਗਿਆਨ ਰੱਖਣਾ ਚਾਹੀਦਾ ਸੀ। ਮੌਸਮ ਵਿਭਾਗ ਨਾਲ ਬਣਾ ਕੇ ਤਾਲਮੇਲ ਰੱਖਦੇ ਕਿ ਸਾਡੇ ਭਾਰਤ ਕੋਲ ਇਹੋ ਜਿਹਾ ਮਜ਼ਬੂਤ ਮੌਸਮ ਨੂੰ ਮਾਪਣ ਵਾਲਾ ਯੰਤਰ ਨਹੀਂ ਹੈ ਕਿ ਆਉਣ ਵਾਲੇ ਮੌਸਮ ਬਾਰੇ ਜਾਣਕਾਰੀ ਦੇ ਸਕੇ। ਜੇਕਰ ਸਾਡਾ ਸਿਸਟਮ ਇੰਨਾ ਹੀ ਕਮਜ਼ੋਰ ਹੈ ਤੇ ਸਾਨੂੰ ਇਸ ਵਿੱਚ ਹੋਰ ਵੀ ਸੁਧਾਰ ਕਰਨੇ ਚਾਹੀਦੇ ਸੀ ਤੇ ਹੋਰ ਵਧੀਆ ਸੈਟਲਾਈਟ ਛੱਡਦੇ ਤਾਂ ਜੋ ਮਾਨਸੂਨ ਆਉਣ ਤੋਂ ਪਹਿਲਾਂ ਹੀ ਸਾਨੂੰ ਪਤਾ ਲੱਗ ਸਕਦਾ, ਕਿਉਂਕਿ ਇੱਥੇ ਲੱਖਾਂ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ। ਹਿਮਾਚਲ ਵਿੱਚ ਹੀ ਬਹੁਤ ਥਾਵਾਂ ਤੇ ਲੈਂਡਸਲਾਈਡ ਹੋਈ ਤੇ ਬਹੁਤ ਜ਼ਿਆਦਾ ਹਿਮਾਚਲ ਨੂੰ ਵੀ ਘਾਟਾ ਪਿਆ। ਇਸ ਸਾਲ ਹਿਮਾਚਲ ਦੇ ਵਿੱਚ ਔਸਤਨ ਬਾਰਿਸ਼ ਵੀ ਜ਼ਿਆਦਾ ਹੋਈ।
ਤੇ ਬਰਬਾਦੀ ਦੇ ਜਾਣਕਾਰ ਕਈ ਕਾਰਨ ਹੋਰ ਵੀ ਦੱਸਦੇ ਨੇ, ਜਿਵੇਂ ਹੱਦ ਤੋਂ ਜ਼ਿਆਦਾ ਮਾਈਨਿੰਗ ਕਰਨਾ, ਜੰਗਲਾਂ ਨੂੰ ਕੱਟਿਆ ਜਾਣਾ ਤੇ ਪਹਾੜਾਂ ਨੂੰ ਖੋਖਲੇ ਕਰਕੇ ਸੁਰੰਗਾਂ ਬਣਾਈਆਂ ਜਾਣੀਆਂ ਤੇ ਵੱਧ ਤੋਂ ਵੱਧ ਰੋਡ ਬਣਾਏ ਜਾਣੇ। ਜੇਕਰ ਇੰਨੀ ਛੇੜਖਾਨੀ ਹੋਏਗੀ ਤੇ ਕਿਤੇ ਨਾ ਕਿਤੇ ਨਤੀਜੇ ਸਾਹਮਣੇ ਆਉਣਗੇ। ਅਸਲ ਵਿੱਚ ਜਿਹੜੇ ਡੈਮ ਬਣਾਏ ਗਏ ਸੀ, ਪਾਣੀ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਕੇ ਬਿਜਲੀ ਪੈਦਾ ਕਰਨ ਜਾਂ ਫਿਰ ਲੋੜ ਪੈਣ ਤੇ ਪਾਣੀ ਦੀ ਵਰਤੋਂ ਲਈ ਬਣਾਏ ਗਏ ਸੀ। ਭਾਰਤ ਦੇ ਹੋਰ ਰਾਜ ਜਿਵੇਂ ਦਿੱਲੀ, ਰਾਜਸਥਾਨ ਨੂੰ ਪਾਣੀ ਦਿੱਤਾ ਜਾਵੇ। ਇਹ ਡੈਮ ਉਸ ਟਾਈਮ ਬਣਾਏ ਗਏ ਸੀ ਜਦੋਂ ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਇਕੱਠੇ ਸੀ। satluj ਦੇ ਉੱਪਰ ਭਾਖੜਾ ਡੈਮ, ਗੋਬਿੰਦ ਸਾਗਰ ਡੈਮ ਆ ਗਿਆ ਤੇ ਪੌਂਗ ਲੇਕ ਦੇ ਉੱਪਰ ਪੌਂਗ ਡੈਮ ਆ ਗਿਆ ਤੇ ਇਸ ਤੋਂ ਇਲਾਵਾ ਜਿਹੜਾ ਰਾਵੀ ਦਰਿਆ ਹੈ, ਸ਼ਾਹਪੁਰ ਕੰਡੀ ਰਣਜੀਤ ਸਾਗਰ ਡੈਮ ਆ ਗਿਆ, ਜਿਹੜਾ ਕਿ ਜ਼ਿਆਦਾ ਪਾਕਿਸਤਾਨ ਨੂੰ ਪਾਣੀ ਚਲਾ ਜਾਂਦਾ। ਇਹ ਡੈਮ ਰਾਵੀ, ਬਿਆਸ, satluj ਦਰਿਆਵਾਂ ਦੇ ਉੱਪਰ ਬਣਾਏ ਗਏ ਤੇ ਇਹਨਾਂ ਦੇ ਪਿੱਛੇ ਹਿਮਾਲਿਆ ਦੇ ਵਿੱਚ ਇੱਕ ਲੇਕ ਦੇ ਵਿੱਚ ਪਾਣੀ ਨੂੰ ਇਕੱਠਾ ਕੀਤਾ ਗਿਆ। ਫਿਰ Punjab ਦੇ ਇਸੇ ਛੋਟੇ ਛੋਟੇ ਡੈਮ, ਥਾਣਾ ਡੈਮ, ਜਲੌਰੀ ਡੈਮ, ਕਲਹਿਰਾ ਡੈਮ, ਮਸਾਲ ਡੈਮ, ਚੋਹਲਾ ਡੈਮ, ਮਹਿਲੀ ਡੈਮ। ਫਿਰ ਇਸੇ ਤਰ੍ਹਾਂ Punjab ਤੇ ਹਰਿਆਣਾ ਦੇ ਬਾਰਡਰ ਦੇ satluj ਦੇ ਉੱਪਰ ਡੈਮ, ਜਿਵੇਂ ਕਿ ਮਿਰਜ਼ਾਪੁਰ ਡੈਮ, ਸਿਸਵਾ ਡੈਮ, ਇਸ ਤੋਂ ਇਲਾਵਾ ਪੀਰਚ ਡੈਮ। ਇਸੇ ਤਰ੍ਹਾਂ ਇਹਨਾਂ ਡੈਮਾਂ ਵਿੱਚ ਪਾਣੀ ਨੂੰ ਜਮ੍ਹਾਂ ਕਰਕੇ ਰੱਖਿਆ ਜਾਂਦਾ। ਜਦੋਂ ਵੀ ਹਿਮਾਚਲ ਵਿੱਚ ਪਾਣੀ ਆਉਂਦਾ ਜਾਂ ਫਿਰ ਬਰਫ਼ ਪਿਘਲ ਕੇ ਪਾਣੀ ਆਉਂਦਾ, ਫਿਰ ਇਹਨਾਂ ਤਿੰਨਾਂ ਝੀਲਾਂ ਦੇ ਵਿੱਚ ਪਾਣੀ ਨੂੰ ਰੱਖਿਆ ਜਾਂਦਾ। ਜਦੋਂ ਇਹ ਤਿੰਨਾਂ ਝੀਲਾਂ ਦਾ ਪਾਣੀ ਲੋੜ ਤੋਂ, ਭਾਵ ਕਿ ਲੈਵਲ ਤੋਂ ਵੱਧ ਜਾਂਦਾ, ਤੇ ਫਿਰ ਇਹ ਪਾਣੀ ਡੈਮਾਂ ਨੂੰ ਛੱਡਿਆ ਜਾਂਦਾ। ਵਧਿਆ ਹੋਇਆ ਪਾਣੀ ਰਾਵੀ, ਬਿਆਸ, satluj ਜਾਂ ਇਹਨਾਂ 'ਚੋਂ ਨਿਕਲਣ ਵਾਲੀਆਂ ਨਹਿਰਾਂ ਦੇ ਵਿੱਚ ਜਦੋਂ ਪਾਣੀ ਛੱਡਿਆ ਜਾਂਦਾ ਤੇ ਇਹ ਸਾਰਾ ਪਾਣੀ Punjab ਦੇ ਵਿੱਚ ਹੜ੍ਹਾਂ ਦਾ ਕਾਰਨ ਬਣਦਾ ਹੈ ਤੇ Punjab ਦੀ ਬਰਬਾਦੀ ਹੁੰਦੀ ਹੈ। ਜਿਸ ਸਿਸਟਮ ਨਾਲ ਪਾਣੀ ਨੂੰ ਹੋਲਡ ਕੀਤਾ ਜਾਂਦਾ ਹੈ, 1966 ਤੋਂ ਪਹਿਲਾਂ ਇਹਨਾਂ ਡੈਮਾਂ ਦਾ ਕੰਟਰੋਲ Punjab ਦੇ ਕੋਲ ਸੀ। 1966 ਤੋਂ ਬਾਅਦ ਦੇ ਵਿੱਚ ਹਰਿਆਣਾ ਅਲੱਗ ਹੋਇਆ, ਹਿਮਾਚਲ ਅਲੱਗ ਹੋਇਆ ਤੇ Punjab ਇੱਕ ਵੱਖਰਾ ਸੂਬਾ ਬਣ ਗਿਆ। ਤੇ ਹੌਲੀ ਹੌਲੀ ਕੇਂਦਰ ਸਰਕਾਰ ਨੇ ਭਾਖੜਾ ਡੈਮ ਤੇ ਕੰਮ ਕਰਨ ਵਾਲੇ ਅਧਿਕਾਰੀ ਆਪਣੇ ਅੰਦਰ ਲੈ ਲਏ। ਇੱਥੋਂ ਤੱਕ ਕਿ ਭਾਖੜਾ ਡੈਮ ਤੇ ਕੰਮ ਕਰਨ ਵਾਲੀ ਪੁਲਿਸ ਵੀ ਕੇਂਦਰ ਸਰਕਾਰ ਦੇ ਅਧੀਨ ਹੈ। ਤੇ ਇਸ ਟਾਈਮ ਡੈਮਾਂ ਦਾ ਸਾਰਾ ਕੰਟਰੋਲ ਕੇਂਦਰ ਸਰਕਾਰ ਦੇ ਕੋਲ ਹੈ। ਤੇ ਜੇ ਗੱਲ ਕੀਤੀ ਜਾਵੇ ਜਿਹੜੀ ਡੈਮਾਂ ਤੋਂ ਬਿਜਲੀ ਬਣਦੀ ਹੈ, ਜਿੰਨੀ ਬਿਜਲੀ ਬਣਦੀ 20 ਤੋਂ 25% Punjab ਨੂੰ ਦਿੱਤੀ ਜਾਂਦੀ ਹੈ, ਬਾਕੀ ਬਿਜਲੀ ਦਿੱਲੀ ਤੇ ਹਰਿਆਣੇ ਨੂੰ ਦਿੱਤੀ ਜਾਂਦੀ ਹੈ ਤੇ ਜਿਹੜਾ ਪਾਣੀ ਉਹ ਰਾਜਸਥਾਨ ਨੂੰ ਦਿੱਤਾ ਜਾਂਦਾ। ਸੋ Punjab ਨੂੰ ਬਿਜਲੀ ਅੱਜ ਵੀ ਥਰਮਲ ਪਲਾਂਟਾਂ ਦੇ ਰਾਹੀਂ ਦਿੱਤੀ ਜਾਂਦੀ ਹੈ। ਕਿਉਂ ਜੀ Punjab ਨਾਲ ਇੰਨਾ ਧੱਕਾ ਕਿਉਂ? ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਅੱਜ ਬਰਬਾਦੀ ਹੋ ਰਹੀ ਹੈ ਵੱਧਦੇ ਹੋਏ ਪਾਣੀ ਦੀ ਤੇ ਉਹ ਪਾਣੀ Punjab ਦੇ ਵਿੱਚ ਹੀ ਬਰਬਾਦੀ ਕਰ ਰਿਹਾ। ਬਿਆਸ ਤੇ satluj ਦਰਿਆ ਦਾ ਹਰੀਕੇ ਪੱਤਣ ਤੇ ਸੰਗਮ ਹੁੰਦਾ ਹੈ ਤੇ ਇੱਥੇ ਇਹਨਾਂ ਦਰਿਆਵਾਂ ਤੋਂ ਰਾਜਸਥਾਨ ਨੂੰ ਦੋ ਜਾਂਦੀਆਂ ਨਹਿਰਾਂ। ਇਸ ਤੋਂ ਇਲਾਵਾ ਭਾਖੜਾ ਨੰਗਲ ਤੋਂ ਦਿੱਲੀ ਤੇ ਹਰਿਆਣਾ ਨੂੰ ਜਾਣ ਵਾਲੀਆਂ ਨਹਿਰਾਂ, ਇਹਨਾਂ ਨੂੰ ਸਾਰਾ ਸਾਲ ਦਿੱਲੀ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਇਹਨਾਂ ਨੂੰ ਪਾਣੀ ਮੁਹੱਈਆ ਕਰਵਾਉਣ ਵਾਸਤੇ, ਪਾਣੀ ਹੋਲਡ ਕਰਨ ਵਾਸਤੇ ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਇਸ ਲਈ ਇਹ ਡੈਮ ਅਖੀਰਲੇ ਪੱਧਰ ਤੱਕ ਪਾਣੀ ਭਰ ਲਏ ਜਾਂਦੇ ਨੇ ਤੇ ਇਹਨਾਂ ਨੂੰ ਇਸ ਚੀਜ਼ ਦਾ ਅੰਦਾਜ਼ਾ ਨਹੀਂ ਲੱਗਦਾ ਵੀ ਇਸ ਸਾਲ ਕਿੰਨੀ ਕੁ ਬਾਰਿਸ਼ ਹੋਣੀ ਆ ਜਾਂ ਨਹੀਂ ਹੋਣੀ। ਜੇਕਰ ਨਹੀਂ ਹੋਣੀ ਤੇ ਇਹੀ ਪਾਣੀ ਸਾਰਾ ਸਾਲ ਇਹਨਾਂ ਨਹਿਰਾਂ ਦੇ ਥਰੂ ਇਹਨਾਂ ਸਟੇਟਾਂ ਨੂੰ ਦਿੱਤਾ ਜਾਣਾ। ਜੇਕਰ ਇਹ ਪਾਣੀ ਨੂੰ ਨਾਲ ਦੀ ਨਾਲ ਹੌਲੀ ਹੌਲੀ ਛੱਡਦੇ ਰਹਿਣ ਤੇ ਜਿਹੜਾ ਇੱਕੇਦਮ ਪਾਣੀ ਆ ਕੇ ਹੜ੍ਹ ਬਣ ਕੇ ਆਉਂਦੇ ਆ ਤੇ ਲੋਕਾਂ ਦੇ ਘਰ ਢਾਹ ਲੈਂਦਾ ਤੇ ਫਸਲਾਂ ਦਾ ਨੁਕਸਾਨ ਹੁੰਦਾ, ਇਸ ਨੁਕਸਾਨ ਤੋਂ ਬਚਿਆ ਜਾ ਸਕਦਾ ਹੈ। ਮੀਂਹ ਇੰਨਾ ਜ਼ਿਆਦਾ ਨੁਕਸਾਨ ਨਹੀਂ ਕਰਦਾ ਜਿੰਨਾ ਜ਼ਿਆਦਾ ਇੱਕੇ ਵਾਰੀ ਛੱਡਿਆ ਹੋਇਆ ਪਾਣੀ ਫਸਲਾਂ ਦਾ ਨੁਕਸਾਨ ਕਰਦਾ। ਰਿਪੇਰੀਅਨ ਕਾਨੂੰਨ ਦੇ ਮੁਤਾਬਕ ਜਿਹੜੀ ਸਟੇਟ ਪਾਣੀਆਂ ਦੀ ਵੱਧ ਮਾਰ ਝੱਲਦੀ ਏ, ਉਸ ਸਟੇਟ ਦਾ ਪਾਣੀ ਦੇ ਉੱਪਰ ਵੱਧ ਅਧਿਕਾਰ ਹੁੰਦਾ। ਤੇ ਜਿਹੜੀਆਂ Punjab ਦੇ ਵਿੱਚੋਂ ਨਹਿਰਾਂ ਨਿਕਲਦੀਆਂ ਨੇ, ਸਭ ਤੋਂ ਪਹਿਲਾਂ Punjab ਦਾ ਹੱਕ ਬਣਦਾ। ਜਿਹੜਾ ਤਾਂ ਜ਼ਮੀਨ ਦੇ ਹੇਠਾਂ Punjab ਦਾ ਪੀਣ ਵਾਲਾ ਅੰਮ੍ਰਿਤ ਵਰਗਾ ਸ਼ੁੱਧ ਪਾਣੀ, ਉਹ ਤਾਂ ਅਸੀਂ ਅੰਨ੍ਹੇਵਾਹ ਮੋਟਰਾਂ ਲਾ ਲਾ ਕੇ ਕੱਢ ਲਿਆ। ਬਾਕੀ ਜਿਹੜਾ ਬਚਿਆ ਪਾਣੀ ਫੈਕਟਰੀਆਂ ਨੇ ਕਰ ਕਰਕੇ ਬੋਰ ਉਹਨੂੰ ਗੰਦਲਾ ਕਰ ਦਿੱਤਾ। ਜਿਹੜਾ Punjab ਦਾ ਕੁਦਰਤੀ ਪਾਣੀ ਸੀ, ਉਹ ਤਾਂ ਅਸੀਂ ਪੱਕੀਆਂ ਨਹਿਰਾਂ ਬਣਾ ਬਣਾ ਕੇ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ। ਅਸਲ ਵਿੱਚ ਪਾਣੀ ਉਹ ਖੇਤੀ ਵਾਸਤੇ ਵਰਤਣਾ ਸੀ ਜਿਹਦੇ ਉੱਪਰ Punjab ਦਾ ਹੱਕ ਬਣਦਾ ਸੀ, ਕਿਉਂਕਿ Punjab ਹੀ ਹਮੇਸ਼ਾ ਹੜ੍ਹ ਦੀ ਮਾਰ ਸਭ ਤੋਂ ਜ਼ਿਆਦਾ ਝੱਲਦਾ ਹੈ। Punjab ਦੇ ਹਰ ਖੇਤਰ ਤੱਕ ਨਹਿਰੀ ਪਾਣੀ ਪਹੁੰਚਣਾ ਚਾਹੀਦਾ ਸੀ। ਅੱਜ ਜਿਹੜਾ ਅਸੀਂ ਲੱਖਾਂ ਮੋਟਰਾਂ ਲਾ ਲਾ ਕੇ ਪਾਣੀ ਜਿਹੜਾ ਕੱਢ ਲਿਆ, ਉਹ ਪਾਣੀ ਬਚ ਸਕਦਾ ਸੀ ਜਿੰਨਾ ਇਸ ਟਾਈਮ ਪਾਣੀ ਦਾ ਲੈਵਲ ਥੱਲੇ ਜਾ ਚੁੱਕਾ। ਜੇਕਰ ਇਸ ਪਾਣੀ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਂਦਾ ਤੇ ਅੱਜ ਜਿਹੜਾ ਅਸੀਂ ਲੱਖਾਂ ਮੋਟਰਾਂ ਲਾ ਲਾ ਕੇ ਜ਼ਮੀਨ ਦਾ ਪੱਧਰ ਨੀਵਾਂ ਕਰ ਲਿਆ ਹੈਗਾ, ਉਹ ਪਾਣੀ ਆਪਣਾ ਬਚ ਸਕਦਾ ਸੀ। ਸੋ ਪਿਛਲੀਆਂ ਸਰਕਾਰਾਂ ਦਾ ਜਿਹੜਾ ਮੈਨੇਜਮੈਂਟ ਸਿਸਟਮ ਸੀ, ਉਹ ਚੱਲਿਆ ਨਹੀਂ, ਜਾਂ ਕਹਿ ਲਓ ਕਿ ਉਹਨਾਂ ਨੇ ਸਹੀ ਤਰੀਕੇ ਨਾਲ ਸਮਝੌਤੇ ਨਹੀਂ ਕੀਤੇ। ਦੂਜਾ, ਆਪਣੀ ਫੋਕੀ ਦੁਸ਼ਮਣੀ ਦੇ ਲਈ ਸ਼ਾਹਪੁਰ ਕੰਡੀ ਡੈਮ ਦਾ ਪਾਣੀ ਬੰਦ ਕੀਤਾ ਜਾਂਦਾ ਤੇ ਜਦੋਂ ਇੱਧਰ ਹਿਮਾਚਲ ਦੇ ਵਿੱਚ, Punjab ਦੇ ਵਿੱਚ ਬਰਸਾਤਾਂ ਹੁੰਦੀਆਂ, ਉਹ ਪਾਣੀ ਓਵਰਫਲੋ ਹੋ ਕੇ ਤੇ ਇਹੀ ਹਿਮਾਚਲ ਵਾਲੀ ਸਾਈਡ ਤੋਂ ਹੁੰਦਾ ਆ, Punjab ਨੂੰ ਛੱਡਿਆ ਜਾਂਦਾ। ਨਾਲੇ ਤਾਂ Punjab ਨੂੰ ਬਰਬਾਦ ਕਰ ਦਿੰਦਾ ਤੇ ਨਾਲੇ ਲਹਿੰਦੇ Punjab ਪਾਕਿਸਤਾਨ ਨੂੰ ਵੀ ਲੈ ਡੁੱਬਦਾ। ਦੁਸ਼ਮਣੀ ਕੱਢਦੇ ਕੱਢਦੇ ਚੜ੍ਹਦਾ Punjab ਵੀ ਬਰਬਾਦ ਹੋ ਜਾਂਦਾ। ਜਿਹੜੇ ਲੋਕਾਂ ਦੇ ਮਾਲ ਡੰਗਰ ਘਰ ਹੈਗੇ, ਉਹਨਾਂ ਨੂੰ ਹੜ੍ਹਾਂ ਦੇ ਕੰਢੇ ਤੇ ਰੱਖਿਆ ਜਾਂਦਾ ਹੈ ਤੇ ਜੇ ਬਰਸਾਤ ਨਾ ਹੋਈ ਤੇ ਸਾਡੇ ਕੋਲ ਸਾਲ ਭਰ ਮੁਹੱਈਆ ਕਰਵਾਉਣ ਵਾਸਤੇ ਪਾਣੀ ਹੈਗਾ, ਅਸੀਂ ਹੋਰਾਂ ਸਟੇਟਾਂ ਨੂੰ ਪਾਣੀ ਦੇਣਾ ਹੀ ਦੇਣਾ। ਜੇਕਰ ਬਰਸਾਤ ਹੋ ਗਈ ਤੇ ਇਹ ਪਾਣੀ ਅੱਗੇ ਛੱਡ ਦਿਆਂਗੇ, ਚਾਹੇ ਇਹਦੇ ਵਿੱਚ Punjab ਰੁੜ੍ਹ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਦੂਜੇ ਰਾਜਾਂ ਨੂੰ ਪਾਣੀ ਮੁਹੱਈਆ ਕਰਾਉਣਾ ਤੇ ਪਾਣੀ ਨੂੰ ਸਾਂਭ ਕੇ ਰੱਖਾਂਗੇ। ਸੋ ਇਸ ਤਰੀਕੇ ਨਾਲ ਪਾਣੀ ਦੀ ਮੈਨੇਜਮੈਂਟ ਵਿੱਚ ਕਿਤੇ ਨਾ ਕਿਤੇ ਗੜਬੜੀ ਹੈਗੀ। ਦਰਿਆਵਾਂ ਤੇ ਬਣਾਏ ਹੋਏ ਬੰਨ੍ਹ ਸਰਕਾਰ ਦਾ ਫਰਜ਼ ਬਣਦੀ ਸੀ ਉਹਨਾਂ ਦਾ ਧਿਆਨ ਰੱਖਦੀ। ਜੇਕਰ ਸਾਡੇ ਲੋਕ ਇੱਕ ਸੂਈ ਖਰੀਦਣ ਤੱਕ ਵੀ ਟੈਕਸ ਦਿੰਦੇ ਨੇ ਤੇ ਸਰਕਾਰ ਦਾ ਵੀ ਫਰਜ਼ ਬਣਦਾ ਸੀ ਸਮੇਂ ਤੋਂ ਪਹਿਲਾਂ ਉਹਨਾਂ ਦੇ ਜਿਹੜੇ ਅੱਜ ਹੜ੍ਹਾਂ ਦੇ ਵਿੱਚ ਪਰਿਵਾਰ ਰੁੜ੍ਹ ਗਏ ਨੇ, ਘਰ ਟੁੱਟ ਗਏ ਨੇ, ਖੇਤ ਬਰਬਾਦ ਹੋ ਗਏ ਆ, ਉਹਨਾਂ ਤੋਂ ਬਚਾਉਣਾ ਵੀ ਸਰਕਾਰ ਦਾ ਫਰਜ਼ ਸੀ। ਪਾਣੀਆਂ ਦੇ ਮਾਮਲੇ ਨੂੰ ਲੈ ਕੇ ਪੰਜਾਬ, ਹਰਿਆਣਾ ਤੇ ਰਾਜਸਥਾਨ ਨੂੰ ਆਪਸ ਦੇ ਵਿੱਚ ਉਲਝਾ ਕੇ ਰੱਖਿਆ ਜਾਂਦਾ, ਕਿਉਂਕਿ ਜਿਹੜੇ ਲੋਕ ਖੇਤੀ ਕਰਦੇ ਆ ਉਹ ਪੰਜਾਬ ਤੇ ਪੰਜਾਬੀ ਲੋਕਾਂ ਨਾਲ ਹਮਦਰਦੀ ਰੱਖਦੇ ਨੇ। ਜੇ ਦੇਖਿਆ ਜਾਵੇ ਤੇ ਗੰਗਾ ਦਾ ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਵੀ ਦਿੱਤਾ ਜਾ ਸਕਦਾ। ਗੰਗਾ ਦਾ ਬਹੁਤ ਸਾਰਾ ਪਾਣੀ ਹਰਿਆਣੇ ਤੋਂ ਸਾਈਡ ਤੋਂ ਹੁੰਦਾ ਆ, ਬੰਗਲਾਦੇਸ਼ ਦੇ ਵਿੱਚੋਂ ਹੋ ਕੇ ਤੇ ਬੰਗਾਲ ਦੀ ਖਾੜੀ ਦੇ ਵਿੱਚ ਜਾ ਕੇ ਰਲਦਾ। ਬਾਕੀ ਵੇਖਿਆ ਜਾਵੇ ਤੇ ਗੰਗਾ ਦਾ ਪਾਣੀ ਵੀ ਰਾਜਸਥਾਨ ਜਾਂ ਹਰਿਆਣਾ ਨੂੰ ਦਿੱਤਾ ਜਾ ਸਕਦਾ, ਪਰ ਨਹੀਂ, ਗੰਗਾ ਦਾ ਬਹੁਤ ਸਾਰਾ ਪਾਣੀ ਬੰਗਲਾਦੇਸ਼ ਦੇ ਵਿੱਚੋਂ ਹੁੰਦਾ ਆ, ਬੰਗਾਲ ਦੀ ਖਾੜੀ ਵਿੱਚ ਮਿਲਦਾ ਹੈ। ਤੇ ਗੰਗਾ ਦਾ ਪਾਣੀ ਜਿਹੜਾ ਬੰਗਾਲ ਦੀ ਖਾੜੀ ਦੇ ਵਿੱਚ ਮਿਲਦਾ, 43,000 ਕਿਊਬਿਕ ਪਰ ਸੈਕਿੰਡ ਦੇ ਹਿਸਾਬ ਨਾਲ ਇੰਨਾ ਜ਼ਿਆਦਾ ਪਾਣੀ ਜਿਹੜਾ ਵੇਸਟ ਹੈ ਉਹ ਗੰਗਾ ਦਾ ਬੰਗਾਲ ਦੀ ਖਾੜੀ ਵਿੱਚ ਵਹਿ ਜਾਂਦਾ। ਤੇ ਬੰਗਲਾਦੇਸ਼ ਨਾਲ ਭਾਰਤ ਦੀ ਕੋਈ ਖਾਸ ਬਣਦੀ ਨਹੀਂ ਹੈਗੀ ਤੇ ਬੰਗਲਾਦੇਸ਼ ਨੂੰ ਵੀ ਖਾਸ ਇੰਨਾ ਪਾਣੀ ਚਾਹੀਦਾ ਨਹੀਂ ਹੈਗਾ। ਉਹ ਪਾਣੀ ਵੀ ਸਿੱਧਾ ਹਰਿਆਣਾ ਜਾਂ ਰਾਜਸਥਾਨ ਜਾਂ ਹੋਰ ਕਿਸੇ ਸਟੇਟਾਂ ਨੂੰ ਪਾਣੀ ਦਿੱਤਾ ਜਾ ਸਕਦਾ, ਪਰ ਸਰਕਾਰ ਜਾਣ ਬੁੱਝ ਕੇ ਇੱਧਰ ਹਰਿਆਣਾ, ਰਾਜਸਥਾਨ ਤੇ ਇਹਦੇ ਨਾਲ ਪੰਜਾਬ ਨੂੰ ਉਲਝਾ ਕੇ ਰੱਖਦੀ ਹੈ। ਸੋ ਇਹ ਵਾਲਾ ਪਾਣੀ ਵੀ ਵਰਤਿਆ ਜਾ ਸਕਦਾ ਹੈ, ਇੱਧਰ ਨੂੰ ਧਿਆਨ ਦੇਣ ਦੀ ਲੋੜ ਹੈ। ਪੰਜਾਬ ਤੇ ਹਰਿਆਣੇ ਨੂੰ SYL ਨਹਿਰ ਦੇ ਨਾਮ ਤੇ ਲੜਵਾ ਦਿੱਤਾ ਜਾਂਦਾ। ਮੀਂਹ ਪੈਣ ਨਾਲ ਇੰਨਾ ਨੁਕਸਾਨ ਨਹੀਂ ਹੋ ਸਕਦਾ ਜਿੰਨਾ ਪਾਣੀ ਦੀ ਗਲਤ ਮੈਨੇਜਮੈਂਟ ਕਰਕੇ Punjab ਦਾ ਨੁਕਸਾਨ ਕੀਤਾ ਜਾਂਦਾ। ਪ੍ਰਧਾਨ ਮੰਤਰੀ ਸਾਹਿਬ ਅਫਗਾਨਿਸਤਾਨ ਨੂੰ ਮਦਦ ਕਰਨ ਲਈ ਹਰ ਸੰਭਵ ਯਤਨ ਕਰ ਰਹੇ ਨੇ, ਪਰ Punjab ਲਈ ਦੋ ਸ਼ਬਦ ਤੱਕ ਨਹੀਂ ਨਿਕਲੇ। Punjab ਦੇ ਕਈ ਪਿੰਡਾਂ ਦਾ ਸੜਕਾਂ ਰਾਹੀਂ ਆਪਸ ਦੇ ਵਿੱਚ ਕਨੈਕਸ਼ਨ ਟੁੱਟ ਚੁੱਕਾ ਹੈ। ਲੋਕ ਕਿਸ਼ਤੀਆਂ ਰਾਹੀਂ ਦੂਜੇ ਪਿੰਡਾਂ ਵਿੱਚ ਜਾ ਰਹੇ ਨੇ। ਲੋਕ ਘਰੋਂ ਬੇਘਰ ਹੋ ਚੁੱਕੇ, ਮਾਲ ਡੰਗਰ ਮਾਰਿਆ ਗਿਆ, ਇੰਨਾ ਜ਼ਿਆਦਾ ਨੁਕਸਾਨ, ਜ਼ਮੀਨਾਂ ਬਰਬਾਦ ਹੋ ਚੁੱਕੀਆਂ ਨੇ। ਸੋ ਇਹ ਰਿਪੋਰਟ ਸੀ ਜੋ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਗਈ। ਤੁਸੀਂ ਆਪਣਾ ਫਰਜ਼ ਸਮਝ ਕੇ ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਜੋ ਸੁੱਤੀਆਂ ਹੋਈਆਂ ਸਰਕਾਰਾਂ ਨੂੰ ਪਾਣੀ ਦੀ ਗਲਤ ਮੈਨੇਜਮੈਂਟ ਬਾਰੇ ਕੋਈ ਅਹਿਸਾਸ ਹੋ ਸਕੇ, ਤਾਂ ਜੋ ਜਿਹੜਾ ਜਿੰਨਾ ਜ਼ਿਆਦਾ Punjab ਦਾ ਨੁਕਸਾਨ ਹੋ ਰਿਹਾ, ਇਸ ਨੁਕਸਾਨ ਦੀ ਭਰਪਾਈ ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾਵੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।